ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਤੁਹਾਨੂੰ ਪਤਾ ਹੀ ਹੈ ਜੀ, ਅਸੀਂ ਗਏ ਹੋਏ ਸੀ ਆਪਣੇ ਨਾਨਕਿਆਂ, ਬਹੁਤ ਵਧੀਆ ਉੱਥੇ ਦਿਨ ਨਿਕਲੇ ਤੇ ਆ ਕੇ ਜੀ ਫਿਰ ਆਪਣੇ ਆਪਣੇ ਰੁਝੇਵਿਆਂ ਦੇ ਵਿੱਚ ਲੱਗ ਗਏ। ਤੇ ਬਾਈ ਗਿਆ ਹੋਇਆ ਜੀ ਯਾਤਰਾ ਪਰ, ਦੁਬਾਰਾ ਨਿਕਲ ਗਿਆ ਤੇ ਘਰ ਦੇ ਵਿੱਚ ਰੌਣਕਾਂ ਹੈ ਨਹੀਂ ਉੱਦਾਂ ਦੀਆਂ ਜਿੱਦਾਂ ਬਾਈ ਨਾਲ ਨੋਕ ਝੋਕ ਜੀ ਚੱਲੀ ਹੋ ਜਾਂਦੀ ਸਾਡੇ ਕੋਈ ਨਾ ਕੋਈ। ਤੇ ਤੂੰ ਤਾਂ ਸਤਿ ਸ਼੍ਰੀ ਅਕਾਲ ਬੁਲਾ ਦੇ ਪਹਿਲਾਂ। ਮੇਰੇ ਪੁੱਤ ਦੀ ਟੌਰ ਹੈ ਜੀ ਪੂਰੀ ਅੱਜ। ਹਾਂ, ਕਹਿੰਦੇ ਚਲ ਕਰ ਭਲੇ ਹੀ ਸੋਨਿਹਾਲ, ਸ੍ਰੀ ਅਕਾਲ। ਤੇ ਲੋ ਜੀ, ਇੱਧਰ ਮਿਲੋ ਪਾਪਾ ਜੀ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਵੀ ਅੱਜ ਤੇਰੀ ਜੀ ਟੌਰ ਜੀ ਕੱਢੀ ਫਿਰਦੇ।
ਉੱਥੇ ਜਾਣਾ ਨਹੀਂ ਫਿਰ ਫਾਰਮ ਨਹੀਂ ਭਰ ਕੇ ਆਉਣਾ ਅੱਜ? ਉੱਪਰ ਇਹਦਾ ਸਾਲ ਪਿੱਛੇ ਭਰ ਦਿੰਦੇ ਹਾਂ।
ਅਹ ਕਾਹਦਾ ਜੀ?
ਜਿਹੜਾ ਉਹ ਦਿੰਦੇ ਨੂੰ ਆਪਾਂ ਜਾ ਕੇ ਲਿਆਏ ਪਿਛਲੇ ਸਾਲ ਜਦ ਗਏ ਗੱਡੀ 'ਚ ਗਏ ਜਦ ਮੈਂ ਲੰਗੜਾ ਦਾ।
ਅੱਛਾ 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 ਅੱਛਾ, ਉਹ ਹਾਂ, ਇਹਨਾਂ ਦੀ ਜਿਹੜੀ ਉਹ ਪੈਨਸ਼ਨ ਦਾ ਰੂਟੀਨ ਆ ਜੀ, ਉਹ ਸਾਲ ਬਾਅਦ ਉੱਥੇ ਫਾਰਮ ਜੇ ਭਰਾਉਂਦੇ ਆ ਵੀ ਕਿਹੜੇ ਕਿਹੜੇ ਬੰਦੇ ਅ, ਸੰਸਾਰ 'ਚ ਹੈਗੇ, ਕਿਹੜੇ ਕਿਹੜੇ ਚੱਲ ਗਏ। ਉਹ ਸਾਲ ਕੁ ਬਾਅਦ ਇਹਨਾਂ ਦੀ ਥੋੜ੍ਹੀ ਜਿਹੀ ਹੁੰਦੀ ਆ ਪ੍ਰੋਸੈਸ ਹੁੰਦਾ ਵੀ ਪੇਪਰ ਭਰ ਕੇ ਦੇ ਕੇ ਜਾਣੇ, ਫਿਰ ਬੰਦਿਆਂ ਦੇ ਉੱਤੇ ਦੇਖਣਾ, ਉਹਨਾਂ ਨੂੰ ਸਨਮਾਨਿਤ ਕਰਨਾ ਵੀ ਤੁਸੀਂ ਸਹੀ ਸਲਾਮਤ ਆ, ਘੁੰਮਦੇ ਫਿਰਦੇ ਆ। ਅ, ਕ- ਚਲੋ ਮਹਾਰਾਜ ਸਾਰਿਆਂ ਨੂੰ ਸਹੀ ਸਲਾਮਤ ਰੱਖੇ। ਤੇ ਇੱਧਰ ਮਿਲੋ ਜੀ ਕਰਨਵੀਰ ਸਿੰਘ ਨੂੰ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹੁਣ ਤਾਂ ਤੂੰ ਚੱਕਰ ਘੁਮਾਉਂਦਾ ਤਾਂ ਹੁਣ ਤਾਂ ਛੱਡਤਾ।
ਹੂੰ ਕਮਾਲ ਵਾ।
ਹੈਂ, ਘੁਮਾ ਦੇਖਾਂ ਤੂੰ ਤੂੰ ਸਿੱਖਿਆ ਵੀ ਕੁਛ ਕਿ ਭੁੱਲੇ ਗਿਆ? ਹੁਣ ਮੈਂ ਬੈਕ ਕੈਮਰਾ ਘੁਮਾਵਾਂ ਜੀ ਪਹਿਲਾਂ ਤਾਂ। ਕ- ਆਈ- ਆਈ- ਇੰਨੀ ਵਾਰ ਇੰਨੀ ਵਾਰ ਇਹ ਵੀ ਇਹ ਵੀ ਬੜਾ ਆਪ ਚ ਕਰਦੀ ਲੈ।
ਉਹ ਤਾਂ ਪਿੱਛੇ ਹੋ ਜਾ ਇੱਧਰ।
ਹਾਂ, ਇੰਨੀ ਉਹ ਸ਼ਰਮੀਲੀ ਆ ਤੂੰ।
ਐ ਨਾ ਤੂੰ ਵੀ ਲੱਤ ਜਾ ਕੇ ਦੱਡ ਬਤਾ ਤੂੰ ਮਾਰ ਦੇ ਲੱਤਾਂ ਐ ਤੂੰ ਵੀ ਲੱਤ ਮਾਰ।
ਉਹ ਨਹੀਂ ਗੱਲ ਬਣੀ ਕਰਨ ਜਿਹੜੀ ਉੱਪਰ ਨੂੰ ਸੁੱਟਣ ਵਾਲੀ ਹੁੰਦੀ ਨਾ ਪਰਫੈਕਟ, ਉੱਦਾਂ ਹੋਇਆ ਨਹੀਂ ਤੂੰ ਹਜੇ। ਹੁਣ ਤੇਰੀਆਂ ਕਲਾਸਾਂ ਇਹਦੇ ਜੀ ਦੁਬਾਰਾ ਫੇਰ ਲੱਗਣੀਆਂ ਸ਼ੁਰੂ ਹੋ ਗਈਆਂ। ਜਿਹੜਾ ਇਹਨਾਂ ਦਾ ਉਸਤਾਦ ਸੀ, ਕੱਲ੍ਹ ਮੈਨੂੰ ਉਹਨੇ ਫੋਨ ਕਰਕੇ ਕਿਹਾ ਵੀ ਕਰਨਵੀਰ ਨੂੰ ਭੇਜੋ।
ਹੁਣ ਕੌਣ?
ਤੂੰ ਇੱਧਰ ਆ ਜਾ ਪੁੱਤਰ ਜੀ, ਤੂੰ ਇੱਧਰ ਆ ਜਾ।
ਡੈਡੀ ਕੋ ਡੈਡੀ ਡੈਡੀ
ਦੇਖ ਆਟੇ ਵਾਲਾ ਢੋਲ, ਪਰੇ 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 ਚੱਲ, ਪਰੇ ਚੱਲ, ਪਰੇ ਚੱਲ।
ਓਏ ਹੋ ਗਿਆ, ਹੱਥ ਮੁੱਕ ਗਿਆ
ਕੀ ਹੋ ਗਿਆ? ਆ ਰੱਸੀ 'ਚ ਹੱਥ ਫਸ ਗਿਆ। ਆਹੀ ਤਾਂ ਪੁੱਤ, ਜਾਂ ਸਪੀਡ ਫੜੀ ਵੀ ਹੁੰਦੀ ਨਾ, ਉਂਗਲੀ ਨਾਲੇ ਟੁੱਟ ਜਾਂਦੀ ਹੈ। ਦੇਖ ਹੁਣ ਕਿਹੜੇ ਹਿਸਾਬ ਨਾਲ, ਦੇਖ ਆ ਦੇਖ, ਵੱਜੀ ਨਾ ਰਗੜ ਐਨ ਪੂਰੀ ਪੂਰੀ,
ਯਾ ਪਰ ਹੁਣ ਤਾਂ
ਉਂਗਲੀ ਨਾਲੇ ਟੁੱਟ ਜਾਂਦੀ ਹੈ। ਇਹੀ ਤਾਂ ਧਿਆਨ ਰੱਖਣ ਵਾਲੀਆਂ ਚੀਜ਼ਾਂ ਇਹਦੇ 'ਚ, ਹੋਰ ਕਿਆ ਹੈ? ਲੈ ਆ ਸੱਜਾ ਆਹ ਉਹਨੂੰ ਸੁਲਝਾ ਲੈਣ ਦਾ, ਤੇਰਾ ਤੇਰੀ ਮਦਦ ਤੇ ਲੱਗੀ ਵੀ ਕਰਨ ਉਹ। ਹਾਂ।
ਆ ਲੈ। ਅੱਛਾ ਡੈਡੀ, ਤੁਹਾਨੂੰ ਇੱਕ ਵਾਰ ਕੱਢ ਕੇ ਦਿਖਾਉਣਾ ਹੈ ਤੁਹਾਨੂੰ।
ਮੈਂ ਲੈਣਾ ਕਹਿੰਦੀ।
ਉਹ ਹਾਂ, ਮੁੰਡੀ ਤਾਂ ਲੈ। ਇੱਕ ਤਾਂ ਆ ਹੋ ਗਿਆ, ਇੱਕ ਹੋਰ ਆ।
ਹਾਂ,
ਬਸ ਕਿਆ
ਚਲੋ ਵੀ ਚਲੋ ਚਲੋ, ਛੇਤੀ ਖਿੱਚੋ ਖਿੱਚੋ ਕੰਮ ਨੂੰ ਖਿੱਚੋ ਵੀ। ਤੇ ਮਹਾਰਾਜ ਦੀ ਦਇਆ ਨਾਲ ਜੀ ਜਿਹੜੀਆਂ ਫਸਲਾਂ ਆਪਣੀਆਂ ਹੈ ਨਾ,
ਡੈਡੀ ਦੇਖੋ, ਉਹ ਇਹ ਕਿਵੇਂ ਦਾ ਹੋ ਵੀਰੇ ਨੇ ਕੀਤਾ।
ਉਹ ਬਾਜੀ ਹਜੇ ਨਹੀਂ ਹਜੇ ਨਹੀਂ ਇੰਨਾ ਪਰਫੈਕਟ ਨਹੀਂ ਹੋਇਆ ਪੁੱਤ। ਹੁਣ ਤੇਰੀਆਂ ਦੁਬਾਰਾ ਕਲਾਸਾਂ ਲੱਗਣੀਆਂ ਸ਼ੁਰੂ ਹੋ ਗਈਆਂ, ਫੇਰ ਬਣੂਗੀ ਗੱਲ ਹੌਲੀ ਹੌਲੀ। ਆਹ ਕਣਕਾਂ ਗਈਆਂ ਜੀ ਪੱਕ ਵਾਹਿਗੁਰੂ ਦੀ ਦਇਆ ਨਾਲ, ਐਨ ਇੱਕ ਨੰਬਰ ਫਸਲਾਂ ਖੜੀਆਂ ਹਾਂ ਫਿਲਹਾਲ ਵੀ। ਤੇ ਹੁਣ ਖੜੀਆਂ ਵੀ ਰਹਿਣ ਦਸ ਕੁ ਦਿਨ ਤੱਕ ਜਾਂ ਉਦੋਂ ਪਹਿਲਾਂ ਵੀ ਕਈ ਕਣਕਾਂ ਨੂੰ ਵਾਢਾ ਲੱਗ ਜਾਣਾ। ਦਾਣੇ ਸੋਹਣੇ ਇਸ ਵਾਰ। ਤੇ ਚਲੋ ਜਿਹੜਾ ਪਿੱਛੇ ਥੋੜ੍ਹੀ ਜਿਹੀ ਗੜੇਮਾਰੀ ਹੋਈ ਆ, ਜਿੱਥੇ ਜਿੱਥੇ ਨੁਕਸਾਨ ਹੋਇਆ ਮਹਾਰਾਜ ਭਾਈ ਉਹਨਾਂ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ। ਅਤੇ ਹੁਣ ਦੇਖਦਾ ਅੰਦਰ ਜਾ ਕੇ ਕੌਣ ਤਿਆਰ ਆ ਕੌਣ ਨਹੀਂ। ਮੇਰੀ ਮੇਰੀ ਜਿਹੜੀ ਇੱਕ ਫਸਲ ਆਹ ਬੀਜੀ ਵੀ ਹੈ, ਮੈਨੂੰ ਲੱਗਦਾ ਇਹ ਵੀ ਪਾਣੀ ਮੰਗਦੀ ਹੈ ਜੀ। ਇਹਨਾਂ ਨੂੰ ਵੀ ਦੋ ਦਿਨ ਨਹੀਂ। ਉਹ ਬੱਲੇ, ਵੈਰੀ ਗੁੱਡ। ਮੈਨੂੰ ਲੱਗਦਾ ਵੀ ਸੰਦੀਪ ਜਾਂ ਭਾਬੀ ਜੀ ਨੇ ਇਹਨਾਂ ਦੇ ਵਿੱਚ ਪਾਣੀ ਪਾਣੀ ਸਵੇਰ ਟਾਈਮ ਪਾ ਤਾ। ਆਹ ਵਿੱਦਿਆ ਪੜ੍ਹਾਈ ਹੈਗੀ ਜੀ। ਅਸੀਂ ਸਕੂਲਾਂ 'ਚ ਅਸੀਂ ਰੱਖਦੇ ਹੁੰਦੇ ਤੇ ਪੜ੍ਹਾਈ ਸਾਨੂੰ ਫੇਰ ਨਹੀਂ, ਅਸੀਂ ਆਪ ਹੀ ਨਹੀਂ ਪੜ੍ਹੇ। ਬਾਕੀ ਆਹ ਵੀ ਇਹਨਾਂ ਨੇ ਕੋਈ ਬੀਜ ਜਿਹੇ ਵਿੱਚ ਗੇਰੇ ਵਿੱਚ ਦੇਖਦੇ ਹੁਣ ਜੰਮੇ ਤੇ ਵੀ ਕਿਹੜੇ ਨਿਕਲਦੇ ਕਿਹੜੇ ਨਹੀਂ। ਆਹ ਤਾਂ ਰੀਤ ਨੇ ਪੱਟ ਤਾ ਜੀ ਵਿਚਾਰਾ, ਦੁਬਾਰਾ ਸੁੱਕ ਕੇ ਹੁਣ ਲੱਗਿਆ ਤਾਂ ਹੈਗਾ, ਮੈਨੂੰ ਵੀ ਲੱਗਦਾ ਦੁਬਾਰਾ ਚੱਲ ਪਿਆ। ਬਾਕੀ ਅੱਗੇ ਅੱਗੇ ਦੇਖਦੇ ਹਾਂ ਵੀ ਕਿੰਨਾ ਕੁ ਵਾਧਾ ਫੁੱਲਦਾ। ਹੋਰ ਵੀ ਦੇਖਦਾ ਬੂਟੇ ਲੈ ਕੇ ਲਾਉਣੇ ਆ, ਵਧੀਆ ਲੱਗਦੇ ਘਰ ਦੇ ਵਿੱਚ ਹਰਿਆਈ ਜਿਹੀ ਹੋਵੇ। ਗੱਲਾਂ ਗੱਲਾਂ ਵਿੱਚ ਤੁਹਾਨੂੰ ਦੱਸਣਾ ਹੀ ਭੁੱਲ ਗਿਆ ਜੀ, ਅੱਜ ਕਰਨਵੀਰ ਦੀ ਮੇਰੇ ਨਾਲ ਲੱਗੀ ਹੋਈ ਸੀ ਸ਼ਰਤ ਰਿਜ਼ਲਟ ਦੀ। ਮੈਂ ਉਹਨੂੰ ਕਿਹਾ ਸੀ ਵੀ ਫਸਟ ਪੋਜੀਸ਼ਨ, ਸੈਕਿੰਡ ਜਾਂ ਥਰਡ ਜੇ ਤੂੰ ਲਊਂਗਾ ਤਾਂ ਤੇਰੀ ਚੁਆਇਸ ਪੂਰੀ ਕੀਤੀ ਜਾਊਗੀ। ਪਰ ਵਿਚਾਰਾ ਵੈਸੇ ਨੌ ਕੁ ਅੰਕ ਪਿੱਛੇ ਰਹਿ ਗਿਆ ਥਰਡ ਪੋਜੀਸ਼ਨ ਲੈਣ ਵਾਸਤੇ। ਹੁਣ ਬੱਚੇ ਦਾ ਦਿਲ ਰੱਖਣ ਵਾਸਤੇ ਤਾਂ ਬਹੁਤ ਕੁਛ ਕਰਨਾ ਪੈਂਦਾ। ਅਤੇ ਹੁਣ ਉਹਦੀ ਖੁਸ਼ੀ ਵਾਸਤੇ ਉਹਨੇ ਮੇਰੇ ਕਈ ਦਿਨ ਹੋ ਗਏ ਮਗਰ ਪਏ ਨੂੰ। ਉੱਥੇ ਮੇਲੇ 'ਚ ਵੀ ਕਹਿ ਗਿਆ, ਡੈਡੀ ਮੈਨੂੰ ਘੁਮਾ ਕੇ ਲਿਆਉਣਾ, ਘੁਮਾ ਕੇ। ਮੈਂ ਉਹਨੂੰ ਉੱਥੇ ਟਾਲੀ ਗਿਆ ਵੀ ਉਹ ਘੁੰਮ ਤਾਂ ਰਹੇ ਆ ਜਿੱਥੇ ਅਸੀਂ ਗਏ ਸੀ ਲੰਗਰ ਲਾਉਣ। ਅਤੇ ਆਖਰਕਾਰ ਅੱਜ ਉਹਨੇ ਮੈਨੂੰ ਮਨਾ ਲਿਆ ਵੀ ਆਪਾਂ ਨੇ ਜਾਣਾ ਹੀ ਜਾਣਾ। ਚਲੋ ਦੇਖਦੇ ਹਾਂ ਹੁਣ ਵੀ ਕਿੱਥੇ ਪਹੁੰਚਦੇ ਹਾਂ, ਵੀਡੀਓ ਦੇ ਨਾਲ ਬਣੇ ਰਹੋ ਤੁਸੀਂ। ਅਤੇ ਦੂਸਰੀ ਗੱਲ, ਬੱਚਿਆਂ ਦੀ ਖੁਸ਼ੀ ਹੈ ਤਾਂ ਰੱਬ ਵੀ ਖੁਸ਼ ਹੋ ਜਾਂਦਾ। ਕਹਿੰਦੇ ਜੇ ਬੱਚੇ ਖੁਸ਼ ਆ ਤਾਂ ਰੱਬ ਵੀ ਖੁਸ਼ ਆ। ਇਹਨਾਂ ਵਾਸਤੇ ਕਰਦੇ ਜੋ ਕਰਦੇ ਆਪਾਂ। ਚਲੋ ਵੀ ਚਲੋ, ਨਿਕਲੋ ਨਿਕਲੋ ਫਟਾਫਟ, ਛੇਤੀ ਕਰੋ।
ਤੇਰਾ ਜ਼ਿਆਦਾ ਸੋਹਣਾ ਦੁਬਈ ਕਰਕੇ।
ਕਿਆ ਹੋ ਗਿਆ?
ਆਹੋ ਆਹੋ, ਦੁਬਈ ਤੋਂ ਆਏ।
ਤੁਹਾਡੀ ਭਾਬੀ ਨੇ ਮੇਰੇ ਨਾਲ ਧੋਖਾ ਕਰਿਆ।
ਕਿਆ ਹੋ ਗਿਆ?
ਆਪ ਤਾਂ ਦੁਬਈ ਨੂੰ ਦੇਖ ਕਿੰਨੇ ਸੋਹਣੇ ਸੋਹਣੇ ਕੱਪੜੇ ਲਏ।
ਹਾਂ,
ਉਹਦੇ ਸਾਹਮਣੇ ਮੇਰਾ ਫਿੱਕਾ ਲੱਗਦਾ, ਉਹਦਾ ਕਿੰਨਾ ਸੋਹਣਾ ਲੱਗਦਾ।
ਵਿੱਕੀ, ਮੈਂ ਇਹਨੂੰ ਨਾ ਕਰੀ ਤੇ ਵੀ ਤੂੰ ਨਾ ਲੈ ਕੁਛ।
ਨਹੀਂ, ਮੈਂ ਤੇਰੇ ਨਾਲ ਦੇਖ ਤਾਂ ਤੁਸੀਂ ਤਾਂ ਜਾਣਾ ਤਾਂ ਮੈਂ ਫਿਰ ਇੱਕ ਸੂਟ ਲੈ ਲਿਆ। ਨਹੀਂ, ਹੁਣ ਮੈਨੂੰ ਲੱਗਦਾ ਵੀ ਮੈਨੂੰ ਏਦਾਂ ਦੇ ਦੋ ਸੂਟ ਲੈਣੇ ਪੈਣੇ। ਉਧਰ ਅੱਖ ਹੁੰਦੀ ਆ ਅੱਖ।
ਆਹਾ ਪਾਲਾ, ਆਹ ਵਾਲਾ ਮੀਟਿੰਗ ਕਰਕੇ।
ਸਤਿ ਸ੍ਰੀ ਅਕਾਲ ਤਾਂ ਬੁਲਾ ਦੋ, ਸਤਿ ਸ੍ਰੀ ਅਕਾਲ ਤਾਂ ਬੁਲਾ ਦੋ ਦੋ ਜਣੀ।
ਮੇਰੇ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਚੱਲ ਚੱਲ, ਸੂਟਾਂ ਪਿੱਛੇ ਲੜਾਈ ਹੋਈ ਜਾਂਦੀ ਹੈ ਇਹਦੀ ਤਾਂ।
ਸੂਟਾਂ ਪਿੱਛੇ ਲੜਾਈ ਨਹੀਂ, ਸੱਚੀ ਸੱਚੀ ਸਾਰੇ ਗੱਲ ਦੱਸਿਓ ਵੀ ਅੱਜ ਸੁੱਖੋ ਭੈਣ ਜੀ ਸਾਰੇ ਨਾਲੋਂ ਜ਼ਿਆਦਾ ਸੋਹਣੀ ਲੱਗਦੀ
ਨਹੀਂ, ਸੋਹਣੀ ਤਾਂ
ਨਾ ਗੱਲ ਸਹੀ ਹੈ,
ਹਨਾ?
ਸੰਦੀਪ ਲੱਗਦੀ ਆ ਬਈ।
ਹੈਗੀ ਟੌਰ।
ਮੰਨਦੇ ਆ ਨਾ ਗੱਲ?
ਹਾਂ ਉਹ
ਇਹ ਤਾਂ ਰੀਤ ਜੀ, ਰੀਤ ਨੇ ਜੀ ਆਪਣੀ ਜਿਹੜੀ ਭੂਆ ਲਿਆਈ ਸੀ ਇਹਦੇ ਕੱਪੜੇ ਆਏ ਨਹੀਂ ਸੀਗੇ ਭੈਣ ਸ਼ਰਨਜੀਤ ਕੌਰ, ਉਹਨਾਂ ਦੀ ਅੱਜ ਫਰਾਕ ਪਾਈ ਇਹਨੇ ਮੈਂ।
ਹਾਂ, ਯੂ ਐਸ ਏ ਵਾਲੀ ਆ, ਯੂ ਐਸ ਏ ਵਾਲੀ, ਯੂ ਐਸ ਏ ਵਾਲੀ ਬੂਆ।
ਹਾਂ, ਸੋਹਣੀ ਲੱਗਦੀ ਆ ਨਾ ਫਰਾਕ। ਆ ਇਹਦੀ ਮਾਮੀ ਨੇ ਸੈਂਡਲ ਦਿੱਤੇ ਆ ਉਹ ਆ।
ਉਹ ਬੱਲੇ ਤੇਰੇ ਸਦਕੇ।
ਮੈਨੂੰ ਐ ਤਾਂ ਵੀ ਖੁੱਲੇ ਹੋਣਗੇ, ਪਰ ਐਨ ਸੈੱਟ ਦੇਤੇ ਉਹਨੇ।
ਹਾਂ ਨਾ ਵਧੀਆ।
ਐਂ ਕਰੋ, ਹੁਣ ਆਪਾਂ ਨੇ ਜਾਣਾ, ਮੌਸਮ ਦਾ ਕੋਈ ਪਤਾ ਨਹੀਂ।
ਹਾਂਜੀ
ਉੱਪਰ ਜਿਹੜੇ ਜਹਾਜ਼ 'ਚ ਘੁੰਮਦੇ ਨਾ, ਉਹ ਬੱਦਲਬਾਈਆਂ ਜਿਹਾ ਕਰੀ ਜਾਂਦੇ ਆ ਉਹ।
ਹਾਂਜੀ,
ਕੱਪੜੇ ਚੱਕ ਦਈਏ, ਤੇਰਾ ਕਹਿਣ ਦਾ ਮਤਲਬ ਆ।
ਹਾਂ, ਕੱਪੜੇ ਕੁੱਪੜੇ ਜਿਹੇ ਆਪਣੇ ਕਵਰ ਕਰੋ।
ਪਹਿਲੇ ਚੱਲ ਸੁੱਕ ਗਏ ਹੋਣੇ ਆ,
ਮੈਨੂੰ ਲੱਗਦਾ ਹੁਣ ਤਾਂ ਧੋਤੇ ਆ ਮੈਂ।
ਪਰ ਨਾ ਪਰਲੇ ਸੁੱਕ ਗਏ ਹੋਣੇ ਆ।
ਵੈਸੇ ਮੈਂ ਅੱਜ ਪਰਸ ਦੇਖ ਲਓ, ਪੈਸੇ ਹੈਗੇ ਆ, ਦੇ ਦਿਓ ਮੈਨੂੰ।
ਵਧੀਆ ਲੱਗਦਾ।
ਇੱਕ ਨਹੀਂ ਠੀਕ ਆ, ਬਿਨਾਂ ਪੈਸੇ ਦੇ ਠੀਕ ਆ ਤੂੰ ਤਾਂ।
ਆਹ
ਉੱਥੇ ਆਹ ਮਤ ਕਿੱਥੇ ਤੇ ਜਹਾਜ਼ ਉੱਪਰ ਤੇ ਜੀ।
ਨਹੀਂ, ਤੁਹਾਡਾ ਕਹਿਣ ਦਾ ਕੀ ਮਤਲਬ ਵੀ ਵੀ ਮੈਂ ਬਿਨਾਂ ਪੈਸੇ ਤੇ ਕਾਹਤੇ ਠੀਕ ਆ?
ਹੂੰ ਨਾ ਮੈਂ ਕੈਸ਼ੀਅਰ ਤਾਂ ਮੈਂ ਹੀ ਠੀਕ ਆ। ਮੈਂ ਹਾਂ ਮੈਂ ਕਹਿੰਦਾ
ਨਹੀਂ, ਸਾਰੇ ਜਾਣੇ ਕੈਸ਼ੀਅਰ ਬਣਨ।
ਹੂੰ
ਕਈ ਵਾਰ ਦੇ ਨਹੀਂ ਨਾ ਦੰਦੇ ਨਹੀਂ ਹੁੰਦੇ ਬੰਦੇ, ਗੇਜਾਂ ਚ ਕੱਢ ਕੇ ਪੈਸੇ।
ਨਹੀਂ ਯਾਰ, ਬ- ਪੈਸੇ ਪਤਾ ਕਿਹਦੇ ਕੋਲ ਚਾਹੀਦੇ? ਕੰਜੂਸ ਬੰਦੇ ਕੋਲ, ਸੋਚ ਸਮਝ ਕੇ ਖਰਚਾ ਕਰੇ।
ਵਿੱਕੀ ਕੋਲ, ਵਿੱਕੀ ਕੋਲ, ਵਿੱਕੀ ਕੋਲ ਹੁਣ ਪੰਤਾ ਪੰਤਾ ਦਾ ਚੁੱਲ੍ਹਾ ਉਹਨੇ।
ਹਾਏ, ਖੁੱਲਾ ਭਾਂਤਾ
ਹੈ
ਇਹ ਬਣ ਗਈ ਤੀ ਸੈਂਟੀ ਤੰਦੂਲਕਰ।
ਨਹੀਂ, ਬਸ ਐਨ ਤਾਂ ਹੈਂਗਰ ਤੇ ਹੀ ਰਹਿਣ ਦੋ।
ਆਹ ਚੱਲ ਮੜੇ ਛਾਵਾਂ ਚ ਨੂੰ ਕਰ ਦਈਏ ਯਾਰ।
ਹੂੰ ਨਾ ਲਾ ਲਾ ਆ ਬੈਲਟ ਜੀ ਨੂੰ ਕਾਹਨੂੰ ਛੇੜਦੀ ਆ ਤੂੰ?
ਹੈਂਗਰ ਨੂੰ ਸਟੋਪ ਸਟੋਪ ਲਾ ਦਈਏ ਵੀ ਕੋਈ ਉੜ ਨਾ ਜਾਵੇ।
ਹਾਂ,
ਆ ਮੌਸਮ ਪਤਾ ਨਹੀਂ ਉੱਪਰ ਕਾਹਤੇ ਲਾਟਾਂ ਜਿਹੀਆਂ ਛੱਡਣ ਲੱਗ ਗਿਆ ਹੁਣ ਰੱਬ, ਬੱਦਲ ਜੇ ਲੈਣਾ ਜੀਆਂ।
ਰੱਬ ਨਹੀਂ ਲੈਡ ਲਾਈਨਾਂ ਜਿਹਾ ਜਹਾਜ਼ ਛੱਡ ਦਿਓ, ਪਤਾ ਨਹੀਂ ਕਿਆ ਚੱਲਦਾ ਪ੍ਰੋਸੈਸ।
ਹਾਂ,
ਸੋਸ਼ਲ ਮੀਡੀਆ ਤੇ ਤਾਂ ਗੱਲਾਂ ਕੁਛ ਹੋਰ ਚੱਲਦੀਆਂ ਵੀ ਇਹ ਕਿਸਾਨਾਂ ਨਾਲ ਧੋਖਾ ਕਰਨਾ, ਪਤਾ ਨਹੀਂ ਹੁਣ।
ਮੈਨੂੰ ਵੀ ਮੈਂ ਵੀ ਇਹ ਸੁਣਿਆ ਵੀ ਜਿਹੜੇ ਇਹ ਕਣਕਾਂ ਲੋਕ ਸਾਰਾ ਕਿਸਾਨਾਂ ਦੀਆਂ ਪੱਕ ਗਈਆਂ, ਜਿਹੜਾ ਉੱਪਰ ਛੇੜਖਾਨੀ ਹੋ ਰਹੀ ਆ ਬੱਦਲਾਂ ਨਾਲ, ਵੀ ਇਹ ਕਣਕਾਂ ਖਰਾਬ ਕਰਨ ਲਈ ਹੋ ਰਿਹਾ ਕਿਸਾਨਾਂ ਦੀਆਂ।
ਹੂੰ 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 ਹਾਂ, ਉਹਦੇ ਉੱਧਰ ਉੱਧਰ ਦੇਖ ਲਓ, ਉਹਨੇ ਆਪਣੇ ਕੱਪੜੇ ਖਰਾਬ ਕਰ ਲੈਣੇ।
ਰੀਤਾ ਖੜ ਜਾ, ਵੈਸੇ ਮੇਰੇ ਕੱਪੜੇ ਲੈ ਕੇ ਚੱਲੀ ਇੱਕ ਅੱਧਾ ਸੂਟ ਨਾਲ।
ਚੱਲ ਸ਼ੁਭਰੀਤ, ਚੱਲ ਚੱਲੀਏ।
ਇਹ ਜੀ ਚਲੋ ਹੁਣ।
ਚਲੋ ਪੁੱਤ, ਚਲੋ।
ਚਲੋ ਚਲੋ ਚਲੋ, ਉਹ ਤੇਰੀ, ਚਲੋ ਚਲੋ ਚਲੋ। ਆ ਦਰਵਾਜ਼ਾ ਲਾ ਦਿਓ, ਦਰਵਾਜ਼ਾ ਲਾਓ।
ਕਿਆ ਜਾਣਾ ਹੈ? ਕਿੱਥੇ ਨੂੰ?
ਕਾਕਾ ਤਾਂ ਪੁੱਤ ਸਕੂਲ 'ਚ ਛੱਡਤਾ, ਸਕੂਲ 'ਚ ਤਾਂ ਚੱਕਣਾ ਉਹਨੂੰ।
ਕਾਕੇ ਨੂੰ ਸਕੂਲ ਤੱਕ ਗੱਡੀ 'ਚ ਕੱਪੜੇ ਪਾ ਦੂੰਗੇ ਫਿਰ ਵਧੀਆ ਫਿਰ।
ਓ
ਮੈਂ ਨਾ ਥੋੜਾ ਚਾਰਜਰ ਨਾਲ ਲੈ ਲਿਆ।
ਬੱਲੇ ਲੈ ਲੈ ਲੈ। ਪਾਵਰ ਬੈਂਕ ਨਹੀਂ ਪਿਆ ਕਿਤੇ? Power bank.
Power bank ਬਾਈ ਲੈ ਗਿਆ ਸੀ
ਹਾਂ ਠੀਕ ਹੈ ਠੀਕ ਹੈ।
ਵੀਰ ਜੀ। ਰੀਤ ਦਾ ਟੈਬ ਲੈ ਕੇ ਜਾਣਾ, ਰੀਤਾ
ਇਹਨੇ ਕਿੱਥੇ ਉੱਥੇ ਰਹਿਣ ਦੇ ਟੈਬ ਟੂਬ ਨੂੰ।
ਇਹ ਦੇਖ ਤੇਰੇ ਵੀਰ ਜੀ ਵੀ ਨਵੀਂ ਨਾ ਸੁਣਨਾ ਸੁਣਨਾ
ਕਰਨਾ ਰੀਤ ਤੇ ਦੇਖ
ਹਾਂ
ਹੈ ਨਾ।
ਲੈਣਗੇ ਔਖਾ ਜ਼ਿਆਦਾ। ਚਲੋ ਚਲੋ ਚੱਲੀਏ। ਪਰਸ ਕਿੱਥੇ ਰੱਖਤਾ ਮੈਂ? ਇਹ ਮੇਰਾ ਪਰਸ ਬਾਹਰ ਹੀ ਰਹਿ ਗਿਆ।
ਹੈ ਤਾਂ ਹੈ ਨਹੀਂ ਉਹਦੇ ਚ ਕੋਈ ਰੁਪਈਆ।
ਉਹ ਕੋਈ ਗੱਲ ਨਹੀਂ, ਤੁਹਾਡੀ ਭਾਬੀ ਨੇ ਪੱਗਾਂ ਥੱਲੇ ਪਰਨਾ ਲਵੋ ਤਾਂ ਮੇਰਾ ਪਰਸ।
ਲਾਓ ਜਾਲੀ ਲਾ ਕੇ ਨਾ
ਨਾ ਸੁਖਬੀਰ ਕੁਰੇ, ਇਹਦੇ ਵਿੱਚ ਫੋਨ ਆ, ਵਾਈਸ ਆ, ਇਹ ਵੀ ਬਹੁਤ ਬੜੀ ਚੀਜ਼ ਹੈ।
ਚੱਲ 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 ਚੱਲ, ਰਹਿ ਗਿਆ।
ਜਾਲੀ ਲਾਓ ਜੀ।
ਚਲੋ
ਤੇ ਗੀਜ਼ਰ ਦੇ ਸੁੱਚ ਬੰਦ ਕਰਕੇ ਆਈ ਮੈਂ।
ਹਾਂ ਇਹਨਾਂ ਨੇ ਇਹੋ ਜਿਹੀ ਗਰਮੀ 'ਚ ਵੀ ਗੀਜ਼ਰ ਦੀ ਰੇਤ ਦੱਬਣੀ ਦਿੱਤੀ ਪਈ ਹੈ।
ਨਿਆਣਿਆਂ ਕਰਕੇ ਲਾਉਣਾ ਪੈਂਦਾ ਜੀ।
ਹਾਂ ਉਹ ਕੀ ਗਿਆ।
ਬਸ ਪੱਕ ਜਾਣਾ ਦੇਖੋ ਕੱਪੜੇ।
ਚਲੋ
ਉਹ ਜਾਲੀ ਲਾ ਸੰਦੀਪ, ਪਹਿਲਾਂ ਜਾਲੀ ਲਾ ਉਧਰ ਤੇ, ਫੇਰ ਲਾ ਉਹਦਾ ਵੀ ਉਹ ਉੱਪਰਲਾ ਖ- ਖਰਾਬ ਹੋਇਆ ਵਾ, ਉਹ ਲਾਉਣਾ ਹੀ ਪੈਣਾ।
ਤੇ ਮੈਂ ਨਾ ਇੱਕ ਰੋਟੀ ਤੇ ਭੂਖ ਨਾਲ ਲਪੇਟ ਲਾਂ, ਮਾਰਾ ਸਿਰ ਦੁਖਦਾ ਹੈ।
ਲਪੇਟ ਲਾ।
ਇਹ ਪਾਣੀ ਦੀ ਬੋਤਲ ਵੀ ਲਈ ਇੱਕ ਨਾਲ।
ਚੱਲ ਚੱਲ, ਤੂੰ ਪਹੁੰਚਣ ਦੀ ਗੱਲ ਕਰ।
ਚਲੋ ਜੀ ਬਣਾਤੀ ਰੇਲ।
ਹਾਂ ਚਲੋ ਜੀ।
ਚੱਲ ਚੱਲ ਛੇਤੀ ਕਰ।
ਚਲੋ ਠੀਕ ਆ ਜੀ, ਹੁਣ ਦੇਖਦੇ ਆ ਅਗਲਾ ਪ੍ਰੋਗਰਾਮ ਵੀ ਕਿੱਥੇ ਗਾ ਪਹੁੰਚਦੇ ਆ ਕਿੱਥੇ ਨਹੀਂ।
ਚੱਲ।
ਇਹਨਾਂ ਨੂੰ ਭੁੱਖ ਉਰੀ ਲੱਗ ਗਈ, ਘਰ ਤੇ ਤੁਰਨ ਲੱਗੇ ਹੀ।
ਓਹੋ ਸਾਨੂੰ ਪਤਾ ਹੈ, ਸਾਡੇ ਅੱਜ ਕੰਜੂਸ ਬੰਦੇ ਕੋ ਪੈਸੇ ਆ, ਉਹਨੇ ਛੇਤੀ ਛੇਤੀ ਖਵਾਉਣਾ ਨਹੀਂ।
ਨਹੀਂ, ਥੋੜੇ ਜਿਹੇ ਢਿੱਡ ਨੂੰ ਹੌਸਲਾ ਦੇ ਲਈਏ ਅਸੀਂ ਵੀ, ਖੜ ਜਾ ਖੜ ਜਾ।
ਥੋੜੀ ਰਾਹਤ ਜੀ ਆ ਜੂਈ ਢਿੱਡ ਨੂੰ, ਐਨੇ ਨੂੰ ਤੁਸੀਂ ਮੰਨ ਜੂਗੇ, ਪਹਿਲੀ ਵਾਰ ਤਾਂ ਮੰਨਣ ਨਹੀਂ ਲੱਗੇ।
ਹੂੰ ਹੂੰ
ਚੱਲ ਚੱਲ।
ਚਲੋ
ਚਲੋ ਮਿਲਦੇ ਜੀ ਤੁਹਾਨੂੰ ਗਾਹਾਂ ਚੱਲ ਕੇ। ਆ ਲੈ ਸਮਾਨ ਚੱਕੀ ਫਿਰਦੀ ਆ।
ਆ ਤੈਨੂੰ ਕਿਹਨੇ ਕਿਹਾ ਚੱਕਣੇ ਨੂੰ? ਪਜਾਮਾ ਤੇਰਾ ਇਹ ਬੂਬੂ ਜੀ ਨਾ ਹੋਵੇ ਤਾਂ।
ਇਹ ਕਹਿੰਦੀ ਮੇਰੇ ਵਰਗੇ ਭਾਬੋ ਤੇ ਪੱਕਾ ਨਹੀਂ।
ਲਾਓ ਦਰਵਾਜ਼ਾ ਤੂੰ ਇੱਕ ਦੂਏ ਦੇ ਜਿਹੜਾ ਟੋਚਰ ਪਿਆ ਫੜਨਾ ਐ, ਇੱਕ ਦੂਏ ਦੇ ਮਗਰ ਮਗਰ ਦੋਏ ਜਿਹੜੀਆਂ ਤੁਰੀਆਂ ਹੋਈਆਂ। ਆਇਆ ਪੁੱਤ, ਪੱਕੇ ਪੁੱਕੇ ਬੰਦ ਅੰਦਰ।
ਹਾਂਜੀ ਆਹ ਚੱਕ ਲਓ ਮੜਾ ਜਾ।
ਚੱਲ ਉਹ ਪਾਣੀ ਭਰੋ ਤੁਸੀਂ, ਮੈਂ ਕਰਦਾ ਗੱਡੀ ਸਟਾਰਟ। ਚੱਲ ਕੇ ਪਹੁੰਚ ਗਏ ਜੀ ਵੀ ਆਰ ਪੰਜਾਬ ਮੋਹਾਲੀ।
ਬਸ।
ਗੱਲ ਹੈਗੀ ਜੀ ਐਦਾਂ ਵੀ ਇਹ ਦੋਹੇ ਭੈਣ ਜੀ ਆ ਇੱਧਰ, ਇਹ ਕਹਿੰਦੇ ਸਾਨੂੰ ਇੱਕ ਇੱਕ ਪਰਸ ਦਵਾ ਦੇ।
ਹਾਂਜੀ ਹਾਂਜੀ। ਇਹ ਫੇਰ ਕੋਈ ਮਾੜੀ ਮਾੜੀ ਗੱਲ ਕਹੀ ਆ? ਪਰਸ ਲੈਣਾ ਜ਼ਰੂਰੀ ਹੈ।
ਪਰਸ ਦੀ ਗੱਲ ਹੈਗੀ ਜੀ ਐਦਾਂ ਵੀ ਪਰਸਾਂ ਦਾ ਰੇਟ ਕਿਸੇ ਦਾ ਪੰਜ ਹਜ਼ਾਰ, ਕਿਸੇ ਦਾ ਛੇ ਹਜ਼ਾਰ ਹੈ।
ਹਾਂ ਇਹ ਤਾਂ ਹੈਗਾ, ਮੈਂ ਦੇਖਿਆ।
ਵੀ ਮੈਨੂੰ ਤਾਂ ਰੇਟ ਸੁਣ ਕੇ ਘਮੇਰ ਜੀ ਲੱਗ ਗਈ ਆ, ਹੁਣ ਮੇਰੀ ਪੱਗ ਵੀ ਹਿੱਲ ਗਈ ਐਂ ਜੀ ਹੋ ਗਈ ਥੋੜ੍ਹੀ ਜਿਹੀ ਹੈਂ।
ਕਿਉਂ? ਐ ਲੈ, ਐ ਨਾ ਦੇਖਿਓ ਕਿਤੇ ਖੁੱਲੇ ਨਾ ਜਾਵੇ।
ਇੱਕ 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 ਸਿਆਣੇ ਬੰਦੇ ਦੀ ਗੱਲ ਪਤਾ ਗੱਲ ਪਤਾ ਉਹਨੇ ਕਿਆ ਕਹੀ, ਕਹਿੰਦਾ ਵੀ ਤੁਸੀਂ ਦਸ ਹਜ਼ਾਰ ਦਾ ਪਰਸ ਲੈਣ ਨਾਲ ਤੇ ਪੰਜ ਸੌ ਦਾ ਪਰਸ ਲਓ, ਪਚਾਨਵੇਂ ਸੌ ਰੁਪਇਆ ਵਿੱਚ ਰੱਖੋ।
ਹਾਂ ਓਹੋ ਦੀਦੀ, ਗੱਲ ਹੁਣ ਲਿਖ ਲਾ।
ਹਾਂ ਹਾਂ।
ਮੈਂ ਇਹ ਸੋਚਿਆ ਜੀ, ਮੈਂ ਉਹ ਸਿਆਣੇ ਬੰਦੇ ਦੀ ਗੱਲ ਮੰਨਣੀ ਆ ਹੁਣ।
ਹਾਂਜੀ। ਹਾਂ ਹਾਂ।
ਜਿਹੜਾ ਛੇ ਹਜ਼ਾਰ ਦਾ ਪਰਸ ਆ ਉਹ ਲੈਣਾ ਨਹੀਂ, ਠੀਕ ਆ?
ਹਾਂ, ਠੀਕ ਆ। ਹਾਂ
ਆਪਾਂ ਲਵਾਂਗੇ ਤਿੰਨ ਸੌ ਵਾਲਾ ਪਰਸ, ਤਾਂ ਸਤਵੰਜਾ ਸੌ ਰੁਪਇਆ ਵਿੱਚ ਰੱਖੂ ਮੈਂ, ਦੇ ਦਿਓ ਬਸ।
ਹਾਂ। ਸੱਤ ਆ ਸਤਵੰਜਾ ਸੌ ਕਿਆ?
ਸਤਵੰਜਾ ਸੌ, ਛੇ ਹਜ਼ਾਰ ਚੋਂ ਤਿੰਨ ਸੌ ਦਾ ਪਰਸ ਲੈ ਕੇ ਸਤਵੰਜਾ ਸੌ ਹੀ ਬਚਿਆ ਬੁੱਗੇ।
ਹਾਂ।
ਹੁਣ ਦੇ ਦੇ ਦੇਖੀ ਯਾਰ, ਪੈਸੇ ਤਾਂ ਲੈ ਲੈ
ਮੈਨੂੰ ਮੈਨੂੰ ਤਾਂ ਚਾਹੇ ਜੇ ਮਰਜ਼ੀ ਲੈ ਲਈਏ। ਵੈਸੇ ਤਾਂ ਦੋ ਹਜ਼ਾਰ ਰੁਪਏ ਦੇ ਦੀ।
ਯਾਰ, ਦੇ ਦੇ ਹੁਣ ਸਾਨੂੰ ਸਤਵੰਜਾ ਸੌ, ਛੇ ਹਜ਼ਾਰ, ਚਾਹੇ ਅਸੀਂ ਲਈਏ ਚਾਹੇ ਨਾ ਲਈਏ।
ਘਟਾ ਦੇ, ਚੱਲ ਉਹਦੇ ਵਿੱਚੋਂ ਵੀ ਘਟਾ ਦੇ ਇਹਦਾ ਟੈਗ।
ਇਹ ਇਹ ਤਾਂ ਹੈਗੀ ਆ ਜੀ ਰੌਂਡੀ ਬਿਕਰਮ ਸਿੰਘ ਨਾਲ ਇਹਨਾਂ ਦੀ।
ਉਹ ਲੈ ਉਹ ਭੈਣ ਨੂੰ ਕਿੱਥੇ ਲੈ ਗਿਆ ਆਪਣੀ ਨੂੰ
ਕਰਨਾ ਉਹ ਵੜ ਗਿਆ ਜੀ ਮਿੰਨੀ ਕਿਡਸ ਚ ਜਾ ਕੇ।
ਬਿਹਾਰੀ। ਇਹ ਨਾ ਫੇਰ ਤਾਂ ਇੱਕ ਗੱਲ ਹੈ ਜੀ, ਮੈਨੂੰ ਨਾ ਇੱਕ ਗੱਲ ਦੀ ਪੂਰੀ ਟੈਨਸ਼ਨ, ਕੋਈ ਵੀ ਟੈਨਸ਼ਨ ਨਹੀਂ ਰੀਤ ਦੀ ਤਾਂ ਮੈਨੂੰ।
ਪੂਰੀ ਟੈਨਸ਼ਨ ਨਹੀਂ। ਹਾਂ
ਜਿੱਥੇ ਜਾਂਦੀ ਆ ਜਾਸਮੀਨ ਚੀਜ਼ ਲੈ ਲੈਂਦੀ ਆ, ਜਿੱਥੇ ਕਰਨ ਜਾਂਦਾ ਕਰਨ ਚੀਜ਼ ਲੈ ਲੈਂਦਾ।
ਹਾਂ ਹਾਂ।
ਇਹਨਾਂ ਨੇ ਪਿੱਡੀ ਜਿਉ ਮਸ਼ਹੂਰ ਕਰੀ ਵੀ ਆ।
ਪਿਆਰ ਆ ਜਵਾਕਾਂ ਨਾਲ ਪਿਆਰ।
ਹਾਂ,
ਉਦਣ ਅਸੀਂ ਦੀਦੀ ਕੱਪੜੇ ਲੈਣ ਲੱਗੀ ਮੈਂ ਕਰਨ ਨੂੰ ਟੀ-ਸ਼ਰਟ, ਨਾ ਕਹਿੰਦਾ ਸ਼ੁਭਰੀਤ ਨੂੰ ਲੈ ਪਹਿਲਾਂ।
ਹੂੰ।
ਫੇਰ ਦੇਖ ਲੈ, ਪਿਆਰ ਹੁੰਦਾ ਨਿਆਣੇ ਦਾ, ਹੋਰ ਕਿਆ।
ਦੇਖ ਲਓ ਜਾਸਮੀਨ ਦਾ ਵੀ ਇਹੀ ਕੰਮ ਆ, ਆਪ ਨੂੰ ਉਹਨੇ ਕੋਈ ਚੀਜ਼ ਨਹੀਂ ਲੈਣੀ, ਰੀਤ ਨੂੰ ਭਾਂਡੇ ਲੈ ਲਾਂ, ਰੀਤ ਨੂੰ ਚੱਪਲਾਂ ਲੈ ਲਾਂ, ਰੀਤ ਨੂੰ ਸੈਂਡਲ ਲੈ ਲਾਂ, ਰੀਤ ਨੂੰ ਫਰਾਕਾਂ ਲੈ ਲਾਂ, ਬਸ ਉਹਦਾ ਤਾਂ ਹੀ ਨਹੀਂ ਮੁੱਕਦਾ ਕੁੜੀ ਦਾ ਤਾਂ।
ਚੱਲ ਚੱਲ ਚੱਲ, ਪਰਸ ਪੁਰਸ ਵਾਲਾ ਤਾਂ ਭੁੱਲ ਜਾਓ ਤੁਸੀਂ ਫੇਮ ਆਪਣੇ।
ਨਾ ਛੇ ਹਜ਼ਾਰ ਲੈਣਾ ਬੁੱਗੇ।
ਕਰਨ ਕਰਨ ਕਾ
ਹਾਂ, ਗੱਲ ਮੁੱਕਰੀ ਦੀ ਨਹੀਂ ਹੁੰਦੀ ਸਿਆਣੇ ਬੰਦੇ ਦੀ, ਗੱਲ ਕੰਨ ਤੇ ਦਿਮਾਗ 'ਚ ਰੱਖੀ ਦੀ ਸਿਆਣੇ ਬੰਦੇ ਦੀ ਗੱਲ। ਇਹ ਤਾਂ ਗੱਠ ਮੰਨ ਲਈ ਤੇ ਗੱਠ। ਮਾਸੀ ਫੜੋ ਛੇਤੀ ਫੜੋ।
ਕਿਉਂ, ਕਿੱਧਰ ਜਾ ਕੇ ਆਇਆ ਇਹਨੂੰ ਲੈ ਕੇ?
ਹਾਂ
ਹਾਂ
ਮੈਂ ਪਹਿਲੇ ਕਹਤੇ ਤੈਨੂੰ, ਕਹਿੰਦੀ ਮੈਂ ਉੱਥੇ ਸਾਹਮਣੇ ਲੈਣਾ ਹੈ।
ਹਾਂ ਹਾਂ
ਹਾਂ
ਮੈਂ ਕਿਹਾ ਮੈਂ ਦਿਖਾ ਤਾਂ ਲਿਆਂਦਾ ਜ਼ਰੂਰ, ਲੈਣਾ ਕੁਛ ਨਹੀਂ।
ਹਾਂ।
ਹਾਂ।
ਅੱਛਾ ਵੀ ਭਾਈ ਕੋਲ ਕਿਹੜਾ ਪੈਸੇ ਆ ਤੇਰੇ ਕੋਲ?
ਬਾਈ ਜੇ ਪੈਸੇ ਹੁੰਦੇ ਮੈਂ ਦਵਾ ਵੀ ਦੇਣੇ ਤੇ ਦੇਖੋ।
ਪੈਸੇ ਹੁੰਦੇ ਤਾਂ ਤੂੰ ਆਪ ਹੀ ਦੇ ਦਿੰਦਾ ਕਹਿੰਦਾ।
ਭਾਈ ਤਾਂ ਖਾਲੀ, ਭਾਈ ਤਾਂ ਮੇਰਾ ਖਾਲੀ ਫਿਰਦਾ। ਕੋਈ ਨਾ, ਜਿੱਦਣ ਬੜਾ ਹੋ ਗਿਆ ਉਦਣ ਦਵਾ ਦਿਆ ਕਰੀ।
ਹਾਂ।
ਚੱਲ ਕੋਈ
ਚੱਲ ਆ ਜਾ, ਉਹ ਤਾਂ ਫੇਰ ਉਧਰ ਨੂੰ ਭੱਜੀ ਜਾਂਦੇ, ਚੱਕ ਨੂੰ।
ਚਲੋ ਫਿਰ ਇੱਕ ਗੱਲ ਹੈ, ਇਹ ਦੋਹਾਂ ਦੀ ਜਾਨ ਹੈ ਕਰਨ ਔਰ ਜਾਸਮੀਨ ਦੀ।
ਹਾਂ, ਚੱਕ ਲਿਆ ਕਰਨਾ।
ਆ ਜਾ ਕਰਨਾ।
ਆ ਜਾਓ ਫਿਰ, ਆ ਜਾਓ ਆ ਜਾਓ ਆ ਜਾਓ। ਪਰ
ਵੈਸੇ ਜਾਸਮੀਨ ਦੀ ਯਾਦ ਵੀ ਆਉਂਦੀ ਹੈ ਨਾ ਘਰੇ।
ਮੈਂ ਜੈਸਮੀਨ ਦੀ ਯਾਦ ਤਾਂ ਆਉਂਦੀ, ਮੈਂ ਤਾਂ ਹੀ ਨਹੀਂ ਆਉਂਦਾ ਇਹ ਜਗ੍ਹਾ ਮਹਿੰਗੀ ਆ ਜਗ੍ਹਾ ਮੈਂ ਇਹ ਸਾਡੇ ਬਜਟ ਤੇ ਹੋ ਜਾਂਦੀ ਬਾਹਰ ਹੈ।
ਕਿਉਂ
ਜੇ ਕੁਛ ਲੈ ਲਈਏ ਤਾਂ ਬਜਟ ਹਿੱਲ ਜਾਂਦਾ ਸਾਡਾ।
ਯਾਰ? ਦੇਖੋ ਮੈਂ ਮੰਨਦੀ ਆ, ਆਪਾਂ ਇੱਥੇ ਤਾਂ ਸਾਨੂੰ ਵੀ ਪਤਾ ਵੀ ਕਿਹੜੀ ਚੀਜ਼ ਖਰੀਦਣੀ ਹੈ ਕਿਹੜੀ ਨਹੀਂ।
ਹੂੰ ਹੂੰ
ਅਸੀਂ ਫਾਲਤੂ ਚੀਜ਼ ਕੋਈ ਨਹੀਂ ਖਰੀਦਦੇ।
ਹੂੰ।
ਜੇ ਹੁਣ ਆਪਾਂ ਥੋੜਾ ਮੋਟਾ ਜ਼ਿੰਦਗੀ 'ਚ ਇੰਜੋਏ ਨਾ ਕਰਿਆ ਫਿਰ ਕੀ ਕਰੇ?
ਕਰੋ ਜੀ ਇੰਜੋਏ ਕਰੋ ਜੀ।
ਆਪਾਂ ਹੁਣ ਘੁੰਮ ਫਿਰ ਜਾਣਾ, ਨਿਆਣਿਆਂ ਨੂੰ ਘੁਮਾ ਲੈ ਜਾਣਾ, ਇੰਨੇ 'ਚ ਕਰਨਵੀਰ ਵੀ ਖੁਸ਼ ਆ।
ਹੂੰ। ਲੈ ਆ ਟੱਡੀ ਜੀ ਦੇ ਨਾਲ ਕੱਲੀ ਉਹ ਭੱਜੀ ਫਿਰਦੀ ਹੈ। ਇਹਨੇ ਸੈਂਡਲ ਖੋਲਤੇ ਆਪਣੇ।
ਇਹ ਫੇਰ ਖੋਲ ਤੇ ਸੈਂਡਲ।
ਹਾਂ, ਕਿਆ ਸੈਂਡਲ? ਸੈਂਡਲ ਕਿੱਥੇ ਆ?
ਠੀਕ ਆ। ਮੈਂ ਕਿਹਾ ਵੀ ਉਰੇ ਹਰੇਕ ਚੀਜ਼।
ਬ੍ਰਾਂਡ
ਬ੍ਰਾਂਡ ਤਾਂ ਹਰੇ ਗਿਆ, ਇਹੋ ਜਿਹੇ ਮੌਲਾਂ 'ਚ ਬ੍ਰਾਂਡ ਹੀ ਮਿਲਣਾ, ਹੋਰ ਕਿਆ ਮਿਲਣਾ।
ਨਹੀਂ, ਇਹਦੇ ਕੀ ਸੂਟ ਕਿੰਨੇ ਸੋਹਣੇ, ਇੱਕ ਲੈ ਲੈ,
ਫਿਰ ਦਵਾ ਦਿਓ ਜੀ।
ਹਾਂ,
ਇੱਕ ਸੂਟ ਕੇਸ ਲੈ ਲੈ।
ਕਿਤੇ ਨੂੰ ਜਾਣਾ।
ਕਿਹਨੇ ਕਿੱਥੇ ਨੂੰ ਜਾਣਾ ਕਿਤੇ ਨੂੰ?
ਕਿਆ ਪਤਾ ਰੱਬ ਦੇ ਰੰਗਾਂ ਦਾ, ਰੱਬ ਦੇ ਰੰਗਾਂ ਦਾ ਕਿਆ ਪਤਾ।
ਹਾਂ, ਜਿਹੜੀਆਂ ਤਿੰਨ ਚਾਰ ਲੈ ਕੇ ਰੱਖਿਆ ਮੈਂ, ਉਹ ਕੋਈ ਕੰਮ ਕਰਨੀ ਕਾਹਦੇ ਵਾਸਤੇ?
ਕਿਹੜੀ ਲੱਤੀ ਵੀ ਇਹਦੇ ਤਿੰਨ ਚਾਰ
ਹਾਂ,
ਟੁੱਟ ਗਈਆਂ ਜੀ ਉਹ, ਉਹਨਾਂ ਦੀ ਜਿੱਪਾਂ ਖਰਾਬ ਹੋ ਗਈਆਂ ਜੀ।
ਚਲ ਕੋਈ ਨਹੀਂ, ਮੈਂ ਠੀਕ ਜਿੱਪਾਂ ਠੀਕ ਕਰਾ ਦੂੰਗਾ, ਟੈਨਸ਼ਨ ਨਾ ਲਓ ਤੁਸੀਂ।
ਨਹੀਂ, ਸਾਨੂੰ ਤਾਂ ਬ੍ਰਾਂਡ ਕੇਸੀ ਚਾਹੀਦੀ।
ਮਾਸੀ, ਮਾਸੀ
ਹਾਂ,
ਰੀਤ, ਕਿਆ ਕਰਦੀ ਹੈ ਤੂੰ?
ਬ੍ਰਾਂਡ ਦੀ ਤਾਂ ਕੋਈ ਗੱਲ ਨਹੀਂ, ਰੇਟ ਪੁੱਛ ਲੈਂਦੇ ਆ।
ਇਹ ਰੀਤ ਹੱਥ ਪੈਰ ਆ ਜਾਣਾ ਉੱਪਰ ਖੜੀ।
ਰੇਟ ਆਪਣੇ ਬਜਟ ਹੋਇਆ ਲੈ ਲਾਂਗੇ, ਨਹੀਂ ਨਾ ਅਸੀਂ ਕੋਈ ਫੜ ਲਾਂਗੇ।
ਤੁਹਾਡੀ ਪੈਰ ਪੈਰ ਚ ਹੱਥ ਆ ਗਿਆ ਉਹਦਾ।
ਚਲੋ ਕੋਈ ਨਹੀਂ, ਦੇਖਦੇ ਹਾਂ।
ਚੱਲ ਆ ਜਾਓ, ਵਿੱਕੀ ਟੈਚੀ ਲੈ ਕੇ ਦੇਣ ਲੱਗੇ।
ਚਲੋ। ਹਾਂ, ਲੱਗਿਆ ਟੇਚੀ ਲੈ ਕੇ ਦੇਣ।
ਚਲੋ,
ਮੈਂ ਦੇਖਿਆ ਕਿਆ ਕਰਦੀ ਹੈ।
ਚਲੋ ਚਲੋ। ਉਹਦੇ ਪੈਰ 'ਚ ਕੁਛ ਲੱਗਿਆ ਹੋਇਆ,
ਉਹ ਮੈਂ ਤੈਨੂੰ ਕਹਿ ਰਹੀ ਨਾ ਵੀ ਜੁੱਤੀ ਕਰਕੇ ਉਹਦੇ ਕੋਲ ਲੱਗਦਾ।
ਨੌ ਜੇ ਦਾ ਹੋਇਆ ਵਾ ਕੁਛ। ਚੱਲ ਚੱਕ ਲਾ ਉਹਨੂੰ।
ਚੱਲ।
ਚਲੋ ਵੀ ਭੱਜ ਗਿਆ ਵੀਰ ਜੀ ਕੋਲ ਨੂੰ। ਚਲੋ, ਕਿੱਧਰ ਆ ਵੀਰ ਜੀ?
ਇਹ ਆ ਜਾ ਡੈਡੀ, ਡੈਡੀ ਟੈਚੀ ਲੈ ਕੇ ਦੇਣ ਲੱਗਿਆ। ਚੱਲ
ਹਾਂ
ਛੱਡ ਦੋ।
ਬਾਬਾ ਮੈਂ ਕੱਲੀ ਕਰਕੇ ਲਿਆਉਂਗੀ।
ਇੱਕ ਗੱਲ ਹੈ, ਇਹ ਗੋਦੀ ਬਹੁਤ ਘੱਟ ਚੜਦੀ ਆ।
ਹਾਂ, ਨੱਠ ਭੱਜ ਜ਼ਿਆਦਾ ਕਰਦੀ ਆ।
ਉਦੋਂ ਪਹਾੜ ਤੇ ਦੇਖਦੇ ਤੁਸੀਂ ਵੀ ਮੈਂ ਆਪਣੇ ਆਪ ਚੜੂੰਗੀ, ਨਿਆਣਿਆਂ ਨੂੰ ਕਦੀ ਉਂਗਲੀ ਵੀ ਨਾ ਫੜੋ।
ਹੂੰ,
ਨਾ ਤੁਸੀਂ ਤਾਂ ਉੱਥੇ ਤਾਂ ਚਲੋ ਛੇ ਹਜ਼ਾਰ ਦਿੱਤੇ, ਆ ਤਾਂ ਪੈਂਤੀ ਸੌ ਦਾ ਹੈ।
ਹਾਂ, ਪੈਂਤੀ ਸੌ ਦਾ
ਹਾਂ,
ਆ ਸਾਰਾ ਦਾ ਇੱਕ ਹੀ ਰੇਟ ਆ ਕਿਸੇ ਦਾ ਬਾਈ, ਉਹਦਾ ਬਾਈ ਸੌ ਉਣੰਜਾ।
ਉਹ ਤਾਂ ਬਾਈ ਸੌ ਦਾ। ਹਾਂ
ਚੱਲ ਆ ਇਹਨੂੰ ਇਹਨੂੰ ਦਾਨ ਕਰਨਾ ਜਿਹੜਾ ਟੰਗਿਆ ਵਾ ਕੱਛ 'ਚ।
ਨਾ, ਇਹ ਵੀ ਬ੍ਰਾਂਡ ਹੈ, ਤਾਂ ਆਸਟ੍ਰੇਲੀਆ ਤੋਂ ਆਇਆ ਹੋਇਆ ਹੈ।
ਹਾਂ ਹਾਂ,
ਇਹ ਕਿਹੜਾ ਮਾੜਾ ਧੀੜਾ।
ਹਾਂ
ਬਸ ਫਿਰ ਤੁਹਾਨੂੰ ਆਸਟ੍ਰੇਲੀਆ ਵਾਲੇ, ਮੇਰੀ ਗੱਲ ਸੁਣ, ਆਸਟ੍ਰੇਲੀਆ ਵਾਲੇ ਪਰਸ ਹੋਣ ਤੁਹਾਡੇ ਕੋਲ, ਇਹੋ ਜਿਹਿਆਂ ਤੇ ਤੁਸੀਂ ਕਿਆ ਕਰਾਉਣਾ?
ਪਰ ਨਾ ਉਹ ਨਾ ਨਾ, ਉਹ ਹੁਣ ਪੈਂਤੀ ਸੌ ਦਾ ਹੈ।
ਹਾਂ ਹਾਂ,
ਜੇ ਅਸੀਂ ਦੋ ਤਿੰਨ ਸੌ ਦਾ ਵੀ ਲੈਂਦੇ ਹਾਂ, ਸਾਡੇ ਕੋਲ ਫਿਰ ਵੀ ਤਿੰਨ ਹਜ਼ਾਰ ਬਚਦਾ। ਤੁਸੀਂ ਪੈਸੇ ਤਾਂ ਦਵੋ।
ਪੈਸੇ ਦਾ ਪੈਸੇ ਦਾ ਤਾਂ ਪੰਗਾ ਵਾਲਾ।
ਇੰਨਾ ਚੁੱਪ ਨਾ ਤੇਰਾ ਦਿਓਰ ਪੈਸਾ ਕੱਢ ਕੇ ਰਾਜੀ ਹੋ।
ਚੱਲ ਕੋਈ ਨਾ, ਕਿਆ ਕਰੇ, ਜੇ ਉਹ ਪੈਸਾ ਕੱਢਣ ਲੱਗੇ ਜਨਾਨੀ ਲੁੱਟ ਕੇ ਖਾ ਜਾਂਦੀ ਆ।
ਸਿਆਣੇ ਬੰਦੇ ਦੀ ਵੀ ਨੀ ਗੱਲ ਮੰਨੀ ਨਾ, ਸਿਆਣੇ ਬੰਦੇ ਦੀ ਗੱਲ ਤਾਂ ਮੰਨ ਲਵੇ।
ਹਾਂ
ਇਹ ਯਾਰ ਇਹਨੂੰ ਪਤਾ ਆਉਣਾ ਪੈਣਾ, ਇਹਨੇ ਸੂਟ ਕੇਸ ਲੈ ਕੇ ਦੇਣਾ ਉਹਦਾ।
ਅੱਧਾ ਸੂਟ ਕੇਸਾਂ ਦੇ ਜਿਹੜੇ ਜਿਵੇਂ ਕੈਨੇਡਾ ਜਾਣਾ ਹੁੰਦਾ।
ਹਾਂ,
ਆਓ
ਇਹ ਕੁੜੀ ਆ ਜਾ।
ਚੱਲ ਤਾਂ ਸਹੀ।
ਸਾਡੇ ਨਿਆਣਿਆਂ ਨੂੰ ਪਤਾ ਹੀ ਨਹੀਂ ਸਾਡੇ ਨਿਆਣੇ ਕਿੱਥੇ ਘੁੰਮਦੇ ਆ। ਇਹ ਕਹਿੰਦਾ ਸਾਡਾ ਹੀ ਘਰ ਹੈ।
ਆ ਭੱਜੀ ਉਹ ਫਿਰਦੀ ਆ ਟਿੱਡੀ ਜੀ। ਲੈ, ਇਹ ਜ਼ਿਆਦਾ ਹੀ ਮਸਤੀ ਪਈ ਆ ਇਹ।
ਉਂਗਲੀ ਕੀ ਹੋ ਗਿਆ?
ਉਧਰ ਜਾਣ ਨੂੰ ਕਹਿੰਦੀ ਆ, ਕਰ ਪਤਾ ਨਹੀਂ ਕਿਆ ਦਿਖਾ।
ਨਹੀਂ, ਉਧਰ ਨੂੰ ਚੱਲਦੇ ਪੁੱਤ। ਇਹ।
ਆਰਡਰ ਹੋ ਗਿਆ ਜੀ ਰੈਡੀ।
ਗੱਦਾ
ਕਰਨ ਦੀ ਡਿਮਾਂਡ ਪਰ ਸਮਾਨ ਪਤਾ ਨਹੀਂ ਕਿਆ ਕਿਆ ਚੀਜ਼ਾਂ ਇਹਨੇ ਲੈ ਲਈਆਂ, ਕਿਆ ਕਿਆ ਕਹਿ ਦਿੱਤਾ ਵੀ ਮੇਰੀ ਤਾਂ ਸਮਝ ਤੇ ਬਾਹਰ ਆ।
ਚੀਜ਼ੀ
ਆਰਡਰ ਵੀ ਕਰਨ ਨਹੀਂ ਕਰਿਆ।
ਆਪਣੀ ਤਾਂ ਆਪਣੀ ਤਾਂ ਜੇਬ ਹਿਲਾ ਕੇ ਰੱਖਤੀ।
ਇਹਨੂੰ ਫਰੈਂਚ ਫਰਾਈਜ਼ ਦੇ ਦਿਓ।
ਲੈ ਲੈ ਲੈ।
ਦੇ ਦੇਖੋ ਚੀਜ਼ੀ ਫ੍ਰੈਂਚ ਫਰਾਈਜ਼।
ਹਾਂਜੀ, ਹਾਂ, ਕੱਪੜਾ ਪਰ ਨਾ ਗੇਰ ਲਈ, ਪਰ ਇੰਨਾ ਧਿਆਨ ਰੱਖੇ।
ਅੱਜ ਤਾਂ ਵੈਸੇ ਵੀ ਕਰਨ ਦੀ ਨਾ ਬੱਲੇ ਬੱਲੇ ਆ, ਕਰਨ ਦੇ ਪਸੰਦ ਦੀ ਚੀਜ਼ ਆ।
ਹਾਂ,
ਹੂੰ ਦੇ ਦੋ
ਲੈ ਲੈ, ਕਿਆ ਦੇ ਦਵਾਂ? ਅੱਛਾ, ਆਹ ਮੰਗਦੀ ਆ ਇਹ।
ਪੂਰੇ ਨੂੰ ਕਰ ਦੋ ਇਹਦੇ ਕੋਲ ਨੂੰ।
ਆ ਲਓ ਜੀ, ਆ ਲਓ ਜੀ, thank you. ਖਾ ਲਓ, ਖਾ ਲਓ, ਖਾ ਲਓ, ਖਾ ਲਓ, ਖਾ ਲਓ।
ਸਵਾਦ ਆ ਨਾ ਕਰਨ ਵਾਲੇ, ਹਨਾ ਕਰਨ? ਤੁਸੀਂ ਵੀ ਲੈ ਲਓ ਜੀ,
ਮੈਂ ਲੈ ਲੈਂਦਾ ਇਹ। Thank you. ਹਾਂ, ਹੂੰ ਮੈਂ ਖਾਂਦਾ ਇੰਨਾ ਸਮਾਨ ਖਾ ਵੀ ਲਊਂਗਾ, ਪਰ ਤੁਸੀਂ ਕਿੱਥੇ ਫਾਸਟ ਫੂਡ ਨੂੰ ਤਾਂ ਤੁਸੀਂ ਢੇੜਾ ਪਾ ਦਿੰਦੀਆਂ,
ਤੁਸੀਂ ਵੀ ਖਾ ਲਓ। ਲੈ ਆਰਾਮ ਨਾਲ। ਨਹੀਂ ਐਸਾ ਓਹੋ ਸੱਤ ਹੀ ਨਹੀਂ ਖਾ ਜਾਣਾ ਜਦ ਤੈਂ ਹੀ ਖਾ ਜਾਣਾ ਸਾਰਾ।
ਫਾਸਟ ਫੂਡ ਨੂੰ ਤਾਂ ਢੇੜਾ ਪਾ ਦਿੰਦੀ ਆ ਰੱਖ ਹੈ।
ਛੱਡ ਦਿਓ ਜਿਹੜਾ ਨਾ ਖਾ ਹੋਇਆ। ਆਪਣੇ ਕੋਲ ਢੋਲ ਬੈਠਾ, ਡਸਟਬਿਨ ਪਿਆ।
ਹਾਂ, ਤੁਸੀਂ ਤਾਂ ਮੇਰੇ ਹਿੱਸੇ ਦਾ ਵੀ ਖਾ ਲੈਣਾ
ਇਹ ਰੀਤ ਬਹਿ ਕੇ ਪੀ।
ਬਹਿ ਕੇ ਵੀ। ਛਕ ਲਈਏ ਜੀ ਹੁਣ। ਇਹਦੇ ਚ ਕਸਰ ਆ ਕੋਈ?
ਕੱਪ ਚ ਆਊਗੀ ਦੂਜੇ ਚ, ਉਹ ਆਈ ਚ ਨਹੀਂ ਆਉਣੀ ਉਹ।
ਇਹ ਚ ਨਹੀਂ ਆਉਣੀ ਹੈਗੀ।
ਇਹੀ ਲੈ ਲਓ।
ਆ ਇੱਧਰ ਇਹਨੂੰ ਖਿਲਾ ਦੋ।
ਆ ਲੈ ਡੈਡੀ ਖਾਊਗਾ ਪੁੱਤ ਤੈਨੂੰ।
ਹਾਂ, ਤੁਸੀਂ ਕਿਹਾ ਸੀ ਖਾ ਲਈਏ ਪਹਿਲਾਂ ਆਪ। ਹਾਂ, ਕਰਨਾ ਹੁਣ ਠੰਡਾ ਪੀਊਂਗਾ ਕਿ ਖਾਊਂਗਾ ਇੱਕ?
ਮੀ ਲੈ ਲਿਆ ਬਿੱਲ ਨਾ ਇਹੀ ਹੈ, ਇਹੀ ਤਾਂ ਬਿੱਲ। ਮੈਂ ਕਿਹਾ ਮੀਲ ਲੈ ਲਈ। ਹਾਂ
ਹਾਂਜੀ, ਆ ਉਹ ਤੋਂ ਲੈ ਲਿਆ ਸਾਰਾ ਕੁਝ। Thank you ਜੀ,
ਨਹੀਂ ਨਹੀਂ
thank you, thank you. ਚਲੋ ਵੀ ਚਲੋ, ਇਹ ਤਾਂ ਗੱਡੀਆਂ ਗੱਡੀਆਂ ਕਰੀ ਜਾਂਦੀ ਹੈ। ਫਾਈਨਲੀ ਪਹੁੰਚ ਗਏ ਜੀ ਘਰ। ਵੈਸੇ ਗਰਮੀ ਨੇ ਹੱਥ ਜਿਹੇ ਦਿਖਾਉਣੇ ਸ਼ੁਰੂ ਕਰਤੇ ਆਪਣੇ।
ਬਸ ਕਰਾਤੀ। ਪਾਣੀ ਦੀ ਪਿਆਸ ਲੱਗੀ ਵੇ ਸਾਰਿਆਂ ਨੂੰ।
ਹਾਂ, ਉਹ ਸੁੱਖੋ ਭੈਣ ਜੀ ਲੱਗੇ ਵੇ ਭਰਨ ਅੰਦਰ ਪਾਣੀ, ਤੇ ਕਰਨਵੀਰ ਤਾਂ ਸੌਂ ਗਿਆ ਤਾ ਸਾਰੇ ਲਗਭਗ।
ਸਾਰੇ ਸੌਂ ਲੈ ਲਗਭਗ ਗੱਡੀ 'ਚ।
Thank you
ਕਾਹਦਾ thank you?
ਜਿਹੜੇ ਤੁਸੀਂ ਇਹਨਾਂ ਨੂੰ ਖਿਲਾਇਆ।
ਇੰਨਾ ਕੁਛ ਖਿਲਾਇਆ ਤੇ ਨਾਲੇ ਖਲਾਇਆ।
ਹਾਂ,
ਹਾਂ
ਚਲੋ ਪਾਣੀ ਪੀਓ ਪਹਿਲਾਂ ਤਾਂ। ਬਾਕੀ
ਧੰਨਵਾਦ ਤੁਹਾਡਾ।
ਲੱਗਾ ਤਾਂ ਮੂੰਹ ਲਾ ਦੇ ਥੋੜਾ ਜਿਹਾ ਕਾਕਾ ਚੁੰਗੜੀ ਦੇਵਾਂ।
ਨਹੀਂ
ਹਾਂ।
ਠੰਡਾ ਫਰਿੱਜ ਫਰਿੱਜ ਤੇ ਪਾਣੀ ਨਹੀਂ ਹਜੇ ਰੱਖਣਾ ਸ਼ੁਰੂ ਕਰਿਓ ਤੁਸੀਂ।
ਤੇ ਬੱਚੇ ਪੀ ਲੈ ਫਿਰ।
ਉਹ ਯਾਰ ਜ਼ਿਆਦਾ ਠੰਡਾ ਪਾਣੀ ਹੈ ਤਾਂ ਮੈਂ ਨਹੀਂ ਪੀਣਾ ਇੰਨਾ, ਇਹ ਤਾਂ ਗਲਾ
ਡੈਡੀ
ਉਹਦਾ ਤਾਂ ਨਾਰਮਲ
ਖਰਾਬ।
ਵੀ ਬਸ ਮੈਨੂੰ ਮੜਦਾ ਤੂੰ ਆ ਪੱਖੇ ਥੱਲੇ ਬਹਿ ਜਾਂਦਾ।
ਆ।
ਜਾਓ ਜੀ, ਪੈ ਜਾਓ ਤੁਸੀਂ ਪੱਖੇ ਥੱਲੇ ਪੈ ਜਾਓ, ਥੱਕ ਗਿਆ ਲੱਗਦਾ ਮੈਨੂੰ ਥੋੜਾ ਜਿਹਾ ਜ਼ਿਆਦਾ।
ਉਹ ਜ਼ਿਆਦਾ ਖਾ ਲੈਣਾ ਬਰਗਰ, ਜ਼ਿਆਦਾ ਹੈਵੀ ਤਾਂ ਤੁਹਾਡੇ ਆ ਜਮਾ ਗਿਆ।
ਹੂੰ ਮੈਂ ਤਾਂ ਹੁਣ ਬਰਸੀਨ ਵੱਢਣ ਜਾਣਾ, ਮੇਰੇ ਤਾਂ ਹਜਮ ਆ ਜਾਣਾ ਔਖਾ ਸੌਖਾ, ਪਿੱਠ ਵਿੰਗੀ ਟੇਢੀ ਜਿਹੀ ਤਾਂ ਹੁਣ ਕੱਖ ਕੰਡਾ ਤਾਂ ਕਰਨਾ ਹੀ ਪੈਣਾ।
ਤੂੰ ਵੀ thank you ਕਰ ਦੇ, thank you ਕਰ ਦੇ ਡੈਡੀ ਦਾ, ਡੈਡੀ the thank you ਕਰ ਦੇ ਰੀਤ, ਡੈਡੀ the thank you ਕਰ ਦੇ।
ਚਲੋ ਠੀਕ ਹੈ ਜੀ, ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ। ਮਹਾਰਾਜ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।